Bathinda 'ਚ ਪੈ ਰਹੀ ਕੜਾਕੇ ਦੀ ਠੰਡ ਕਾਰਨ ਕੰਮਕਾਰ ਤੇ ਕਿੰਨਾ ਕੁ ਅਸਰ ਪਿਆ, ਇਸ ਨੂੰ ਲੈ ਕੇ ਕਰਾਂਗੇ Bathinda ਦੇ ਲੋਕਾਂ ਨਾਲ ਗੱਲਬਾਤ। ਇਸ ਟਾਈਮ ਸੈਕਟਰੀਏਟ Bathinda ਦੇ ਕੋਲ ਮੌਜੂਦ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸੈਕਟਰੀਏਟ Bathinda ਦੇ ਕੋਲ ਦੀਆਂ। ਅੱਜ ਗੱਲਬਾਤ ਕਰਾਂਗੇ Bathinda 'ਚ ਜੋ ਕੜਾਕੇ ਦੀ ਠੰਡ ਪੈ ਰਹੀ ਹੈ, ਕੰਮਕਾਰ ਤੇ ਇਸ ਦਾ ਕਿੰਨਾ ਕੁ ਅਸਰ ਪਿਆ, ਇਸ ਨੂੰ ਲੈ ਕੇ Bathinda ਦੇ ਲੋਕਾਂ ਨਾਲ ਕਰਾਂਗੇ ਗੱਲਬਾਤ। ਆਓ ਫਿਰ ਚੱਲਦੇ ਹਾਂ, ਕਰਦੇ ਹਾਂ Bathinda ਦੇ ਲੋਕਾਂ ਨਾਲ ਗੱਲਬਾਤ, ਕੀ ਕਹਿਣਾ ਹੈ ਉਹਨਾਂ ਦਾ। ਤਸਵੀਰਾਂ ਤੁਹਾਨੂੰ ਇਸ ਟਾਈਮ ਸੈਕਟਰੀਏਟ Bathinda ਦੇ ਕੋਲ ਦੀਆਂ ਦਿਖਾ ਰਹੇ ਹਾਂ। ਇੱਕ ਬਾਈ ਜੀ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਨੇ ਖਾਣ ਪੀਣ ਦੀ ਜਿਹੜੀ ਸਟਾਲ ਲਗਾਈ ਹੋਈ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਜੇ ਗੱਲ ਕਰੀਏ ਬਠਿੰਡੇ 'ਚ ਕੜਾਕੇ ਦੀ ਠੰਡ ਪੈ ਰਹੀ ਹੈ, ਕਿੰਨਾ ਕੁ ਅਸਰ ਪਿਆ ਕੰਮ ਤੇ?
ਕੰਮ ਤਾਂ ਆਇਆ ਨੇ, ਦਿਨ ਛੋਟੇ ਹੋ ਜਾਂਦੇ ਆ ਜੀ। ਸੁਬਾਹ ਕਸਟਮਰ ਬ੍ਰੇਕਫਾਸਟ ਕਰਕੇ ਆਉਂਦਾ ਤੇ ਸ਼ਾਮ ਨੂੰ ਫਿਰ ਐਂ ਥੋੜਾ ਬਹੁਤਾ ਕੰਮ ਦਾ ਫਰਕ ਤਾਂ ਪੈਂਦੇ। ਬਾਕੀ ਠੀਕ ਹੈ ਜੀ, ਚ- ਚੱਲੀ ਜਾਂਦਾ ਰਹਿੰਦਾ ਕੰਮ ਨਾਲ। ਠ- ਜੇ ਮੰਦਾ ਪਊਗਾ ਫੇਰ ਹੀ ਚੰਗੇ ਦਾ ਯਾਦ ਆਉਂਦਾ ਹੈ ਨਾ ਜੀ। ਜੇ ਚੰਗਾ ਹੀ ਹੋ ਜਾਵੇ ਫਿਰ ਪਰਮਾਤਮਾ ਨੂੰ ਕੌਣ ਯਾਦ ਕਰਦੇ। ਇਹ ਬੈਲੈਂਸ ਹੁੰਦਾ ਜੀ ਕਿਰਿਆ ਇੱਕ ਨਾ ਜੀ।
ਜਿਵੇਂ ਠੰਡ ਪੈ ਰਹੀ ਹੈ ਕੜਾਕੇ ਦੀ Bathinda 'ਚ, ਅੱਜ ਹਲਕੀ ਹਲਕੀ ਬੂੰਦਾਬਾਂਦੀ ਵੀ ਹੋਈ ਹੈ, ਕਿਵੇਂ ਦੇਖਦੇ ਹੋ?
ਹਾਂ ਠੀਕ ਹੈ ਜੀ, ਚਾਹੀਦੀ ਹੈ ਜੀ, ਫਸਲ ਵਾਸਤੇ ਬੂੰਦਾਬਾਂਦੀ ਵੀ ਚਾਹੀਦੀ ਹੈ ਨਾ, ਇਹ ਫਸਲ ਵਾਸਤੇ ਵਧੀਆ ਹੁੰਦੀ ਹੈ ਇਹ ਚੀਜ਼ ਤੇ ਠੀਕ ਹੈ ਜੀ। ਔਰ
ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਹੋ ਤੁਸੀਂ?
ਮੈਨੂੰ ਇੱਥੇ ਹੋ ਗਏ ਦੋ ਸਾਲ ਹੋ ਗਏ ਇੱਥੇ। ਪਹਿਲਾਂ ਆਪਾਂ ਉੱਥੇ ਕਚਹਿਰੀਆਂ ਸਾਹਮਣੇ ਖੜ੍ਹਦੇ ਸੀ, ਉਹ ਨਾਲ ਦੇ ਸਾਹਮਣੇ। ਹੁਣ ਆਪਣਾ ਆਹ ਪਾਰਕ ਆ, ਆਪਣਾ ਪਾਰਕ ਆ ਗਿਆ ਪਿੱਛੇ ਹੀ, ਚਿਲਡਰਨ ਪਾਰਕ ਆ ਸਾਹਮਣੇ, ਸਿਟੀ ਸੈਂਟਰ ਮਾਲ ਆ ਗਏ, ਇੱਥੇ ਹੁੰਦੇ ਆਪਾਂ।
ਵੀ ਕੜਾਕੇ ਦੀ ਜਿਹੜੀ ਠੰਡ ਪੈ ਰਹੀ ਹੈ, ਇਹਦੇ ਨਾਲ ਕੰਮ ਤੇ ਤਾਂ ਅਸਰ ਪਿਆ ਹੀ ਹੈ।
ਹਾਂਜੀ ਹਾਂਜੀ ਹਾਂਜੀ, ਹੋਰ ਪੈਂਦੇ ਹੀ ਆ, ਦਿਨ ਛੋਟੇ ਹੋ ਜਾਂਦੇ। ਹਾਂਜੀ ਹਾਂਜੀ, ਪੈਂਦਾ ਪੈਂਦਾ ਫੂਡ ਦੇ ਕੰਮ ਤਾਂ ਸਾਰਿਆਂ ਦੇ ਪੈਂਦੇ।
ਕੁਝ ਸਾਡੇ ਨਾਲ ਮਜ਼ਦੂਰ ਭਰਾ ਮੌਜੂਦ ਹੈ, ਗੱਲਬਾਤ ਕਰਦੇ ਆ। ਅਹ ਬਾਈ ਜੀ, ਜੇ ਗੱਲ ਕਰੀਏ ਕੜਾਕੇ ਦੀ ਠੰਡ ਪੈ ਰਹੀ ਹੈ Bathinda 'ਚ, ਕੰਮਕਾਰ ਤੇ ਕਿੰਨਾ ਕੁ ਅਸਰ ਪੈ ਰਿਹਾ ਇਹਦਾ?
ਬਾੜਾ ਪੈ ਰਿਹਾ ਜੀ, ਹੁਣ ਠੰਡ ਲਾ ਹੱਥ ਠੰਡੇ ਪੈਰ ਠੰਡੇ ਹੋ ਰਹੇ, ਪਰ ਕੰਮ ਤਾਂ ਕਰਨਾ ਹੀ ਪੈਂਦਾ ਗਾ ਜੀ।
ਜਿਵੇਂ ਤੁਸੀਂ ਮਿਸਤਰੀ ਦਾ ਕੰਮ ਕਰਦੇ ਹੋ, ਪੱਥਰ ਲਗਾਉਣ ਦਾ ਕੰਮ ਕਰਦੇ ਹੋ, ਤੁਹਾਡੇ ਕੰਮ 'ਚ ਕਿੰਨਾ ਕੁ ਅਸਰ ਪਿਆ?
ਬਾੜਾ ਅਸਰ ਪੈਂਦਾ ਜੀ, ਹੱਥ ਪੈਰ ਬਾੜੇ ਠੰਡੇ ਹੋ ਜਾਂਦੇ ਤੇ ਕੰਮ ਉਹੀ ਠੰਡ ਕੰਨਾਂ 'ਚ ਸਾਰੇ ਠੰਡੀ ਲੱਗਦੀ ਜੀ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ, Bathinda 'ਚ ਕੜਾਕੇ ਦੀ ਠੰਡ ਪੈ ਰਹੀ ਹੈ, ਤੁਹਾਡੇ ਕੰਮ 'ਚ ਕਿੰਨਾ ਕੁ ਅਸਰ ਪਿਆ?
मेरे काम से तो बहुत ठंड से असर ਪੈਂਦਾ है जी। हाथ हाँ, आने जाने में दिक्कत होती है जी, हाथ ठंडे हो जाते हैं।
ਵੀ ਹੱਥ ਠੰਡੇ ਕਾਰਨ ਹੱਥ ਹੀ ਨਹੀਂ ਖੁੱਲਦਾ, ਕੰਮ ਕਾਰ ਹੋ ਨਹੀਂ ਪਾਉਂਦਾ ਨਾ।
हाँ जी जी हाथ ठंडे कारण हाथ चलते चलते नहीं जी।
ਚਲਦੀ ਨਹੀਂ ਕਰੰਡੀ ਚਲਦੀ ਨਹੀਂ ਜੀ ਤੇ ਪਾਣੀ ਠੰਡਾ ਹੁੰਦਾ ਗਾ, ਇਸ ਕਾਰਨ ਦਿੱਕਤ ਹੁੰਦੀ ਜੀ।
ਵੀ ਕੜਾਕੇ ਦੀ ਜਿਹੜੀ ਠੰਡ ਪੈ ਰਹੀ ਹੈ, ਇਸ ਕਾਰਨ ਕੰਮ ਹੋ ਨਹੀਂ ਪਾ ਰਿਹਾ।
ਜੀ ਸਰ, ਜੀ ਸਰ।
जी, काम हो नहीं पाता, निकल नहीं पाता है जी काम। ठंडी करके दिहाड़ी भी नहीं निकल पाती है ठंडी करके।
मजदूरी निकल नहीं पाती है सर जी।
ਬਿਲਕੁਲ ਜੀ ਬਿਲਕੁਲ, ਕੜਾਕੇ ਦੀ ਠੰਡ ਜਿਹੜੀ Bathinda 'ਚ ਪੈ ਰਹੀ ਹੈ। ਅਸੀਂ ਮਜ਼ਦੂਰਾਂ ਨਾਲ ਵੀ ਗੱਲਬਾਤ ਕੀਤੀ, ਕਹਿੰਦੇ ਠੰਡ 'ਚ ਜਿਹੜਾ ਹੱਥ ਖੁੱਲ ਨਹੀਂ ਪਾ ਰਿਹਾ। Bathinda 'ਚ ਪੈ ਰਹੀ ਠੰਡ ਕਾਰਨ ਕੰਮ ਤੇ ਕਿੰਨਾ ਕੁ ਅਸਰ ਪਿਆ? ਅਸੀਂ ਇੱਕ ਚਾਹ ਦੀ ਸਟਾਲ ਤੇ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ। ਭੈਣ ਜੀ, ਕੜਾਕੇ ਦੀ ਠੰਡ ਪੈ ਰਹੀ ਹੈ Bathinda 'ਚ, ਕਿੰਨਾ ਕੁ ਅਸਰ ਪਿਆ ਕੰਮ ਕਾਰ ਤੇ?
ਬਹੁਤ ਪਿਆ ਸਰ, ਮਤਲਬ ਇੱਥੇ ਹੈ ਕੰਮ ਇੰਨਾ ਹੈ ਨਹੀਂ, ਬਸ ਮਜਬੂਰੀ ਹੈ, ਬੈਠਣਾ ਜ਼ਰੂਰੀ ਹੈ ਜੀ।
ਜਿਵੇਂ ਠੰਡ 'ਚ ਚਾਹ ਦਾ ਕੰਮ ਤਾਂ ਬਹੁਤ ਹੁੰਦਾ, ਤੁਸੀਂ ਚਾਹ ਦਾ ਕੰਮ ਕਰ ਰਹੇ ਹੈਗੇ ਹੋ, ਪਰ ਫਿਰ ਵੀ ਤੁਹਾਡੇ ਕੋਲੇ ਕੰਮ ਨਹੀਂ, ਕੀ ਕਹਿਣਾ ਚਾਹੋਗੇ?
ਹਾਂਜੀ। ਕਹਿਣਾ ਚਾਹੁੰਦੇ ਆ ਜੀ, ਵੇਖੋ ਸਟਾਲਾਂ ਬਹੁਤ ਹੈ ਇੱਥੇ ਚਾਹ ਦੀਆਂ ਕਾਫੀ ਹੈ ਨਾ, ਉਸ ਕਰਕੇ ਉਹ ਹਿਸਾਬ ਨਾਲ ਕੰਮ ਹੈ ਵੀ ਤੇ ਨਹੀਂ ਵੀ, ਦੋਨੇ ਚੱਲੀ ਜਾਂਦਾ।
ਕੁਛ Bathinda 'ਚ ਕੜਾਕੇ ਦੀ ਠੰਡ ਪੈ ਰਹੀ ਹੈ ਵੀ ਗਾਹਕ ਨਿਕਲ ਹੀ ਨਹੀਂ ਰਿਹਾ।
ਹਾਂਜੀ ਹਾਂਜੀ, ਗਾਹਕ ਨਿਕਲ ਰਿਹਾ, ਕਾਫੀ ਨਿਕਲ ਰਿਹਾ, ਪਰ ਇੰਨਾ ਨਹੀਂ ਨਿਕਲਿਆ ਜਿੰਨਾ ਨਿਕਲਣਾ ਚਾਹੀਦਾ। ਠੰਡ ਦੇ ਹਿਸਾਬ ਨਾਲ ਹੈ ਨਹੀਂ ਇੰਨਾ ਕੰਮ।
ਇਸ ਟਾਈਮ ਆਪਾਂ ਪੁਰਾਣੀ ਤਹਿਸੀਲ Bathinda 'ਚ ਮੌਜੂਦ ਹੈ। Bathinda 'ਚ ਕੜਾਕੇ ਦੀ ਜਿਹੜੀ ਠੰਡ ਪੈ ਰਹੀ ਹੈ, ਕੰਮਕਾਰ ਤੇ ਕਿੰਨਾ ਕੁ ਅਸਰ ਪਿਆ ਹੈ, Bathinda ਦੇ ਲੋਕਾਂ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ। ਇੱਕ ਟਾਈਪਿਸਟ ਵੀਰ ਜੀ ਇੱਥੇ ਬੈਠੇ ਆ, ਗੱਲਬਾਤ ਕਰਦੇ ਆ। ਬਾਈ ਜੀ, ਕੰਮਕਾਰ 'ਚ ਕਿੰਨਾ ਕੁ ਅਸਰ ਪਿਆ Bathinda 'ਚ ਕੜਾਕੇ ਦੀ ਜਿਹੜੀ ਠੰਡ ਪੈ ਰਹੀ ਹੈ?
ਸਭ ਤੋਂ ਪਹਿਲਾਂ ਇੱਕ ਤੁਹਾਡੇ ਚੈਨਲ ਦਾ ਮੈਂ ਸਵਾਗਤ ਕਰਦਾ ਹਾਂ, ਜੋ ਕਿ Bathinda ਸ਼ਹਿਰ ਦੀਆਂ ਵੱਖ-ਵੱਖ ਸਮੱਸਿਆ ਨੂੰ ਲੋਕਾਂ ਤੱਕ, ਜਨਤਾ ਤੱਕ, ਦੇਸ਼ੀ ਜਨਤਾ ਤੱਕ ਪਹੁੰਚਾਉਂਦੇ ਨੇ। ਤਾਂ ਗੱਲ ਤੁਸੀਂ ਕੀਤੀ ਹੈ ਠੰਡ ਦੀ, ਠੰਡ ਕਾਰਨ ਲੋਕਾਂ ਦਾ ਅੱਜ ਬੁਰਾ ਹਾਲ ਹੈ। ਦੋਨੋਂ ਪਾਸੇ ਹੀ ਹੈ। ਜੇ ਪ੍ਰਮਾਤਮਾ ਜਿਨ੍ਹਾਂ ਨੇ ਲੱਖਾਂ ਰੁਪਈਆ ਗਰਮ ਕੱਪੜਿਆਂ ਦੇ, ਗਰਮੇ ਜਿਹੜੇ ਸਰਦੀਆਂ ਦੇ ਮੌਸਮ ਹੁੰਦੇ ਆ ਉਸ ਤੇ ਲਾ ਰੱਖਿਆ, ਉਹ ਰੱਬ ਦਾ ਸ਼ੁਕਰ ਕਰਦੇ ਨੇ। ਤੇ ਆਮ ਗਰੀਬ ਜਿਹੜਾ ਆਮ ਵਰਗ ਦਾ ਲੋਕ ਹੈ, ਗੱਲ ਕਰੀਏ ਕੰਮ ਕਾਰ ਦੀ, ਕੰਮਕਾਰਾਂ ਦਾ ਬਹੁਤ ਪ੍ਰਭਾਵ ਪਿਆ ਹੈ। ਤਾਂ ਹੁਣ ਦੇਖੋ ਤੇ ਕਾਫੀ ਟਾਈਮ ਹੋ ਗਿਆ ਹੈ, ਤਾਂ ਸਾਰੇ ਦੁਕਾਨਦਾਰ ਵਿਹਲੇ ਬੈਠੇ ਨੇ।
ਜਿਵੇਂ ਕੜਾਕੇ ਦੀ ਠੰਡ ਪੈ ਰਹੀ ਹੈ ਵੀ ਲੋਕ ਘਰੋਂ ਘੱਟ ਨਿਕਲਦੇ ਆ।
ਬਿਲਕੁਲ ਜੀ, ਠੰਡ ਕਰਕੇ ਬਿਮਾਰੀਆਂ ਵੀ ਲੱਗਦੀਆਂ ਨੇ। ਜਿਹੜੇ ਬਜ਼ੁਰਗ ਲੋਕ ਹੈ, ਪੰਜਾਹ ਤੋਂ ਉੱਪਰ ਦੇ ਹੈ ਜਾਂ ਹੋਰ ਹੈ ਜਾਂ ਛੋਟੇ ਬੱਚੇ ਹੈ, ਉਹ ਘਰਾਂ ਵਿੱਚ ਹੀ ਬੈਠੇ ਨੇ, ਬਾਹਰ ਨਿਕਲ ਕੇ ਨਹੀਂ ਰਾਜੀ, ਕਿਉਂਕਿ ਠੰਡ ਦਾ ਪ੍ਰੋਕਾ ਪ੍ਰਕੋਪ ਹੀ ਇਸ ਤਰ੍ਹਾਂ ਦਾ ਹੈ।
ਤੁਹਾਡੇ ਕੰਮਕਾਰ 'ਚ ਕਿੰਨਾ ਕੁ ਅਸਰ ਪਿਆ, ਜਿਵੇਂ ਤੁਸੀਂ ਤਹਿਸੀਲ 'ਚ ਬੈਠੇ ਹੋ, ਟਾਈਪ ਦਾ ਕੰਮ ਕਰਦੇ ਹੋ?
ਬਿਲਕੁਲ ਜੀ, ਸਾਡੇ ਕੰਮ ਦਾ ਬਹੁਤ ਅਸਰ ਪਿਆ ਹੈ। ਅਹ ਪਹਿਲੀ ਗੱਲ ਤਾਂ ਆਨਲਾਈਨ ਕੰਮ ਹੋ ਗਿਆ ਸਾਰਾ। ਦੂਜੀ ਗੱਲ ਇਹ ਹੈ ਵੀ ਠੰਡ ਕਰਕੇ ਲੋਕ ਘਰਾਂ 'ਚ ਹੀ ਬੈਠੇ ਨੇ ਤੇ ਅਸੀਂ ਵੀ ਵਿਹਲੇ ਬੈਠੇ ਹੋਏ ਸਕਦੇ, ਤੇ ਬਹੁਤ ਅਹ, ਕਾਫੀ ਕੰਮ ਦਾ ਪ੍ਰਭਾਵ ਪਿਆ।
ਬਿਲਕੁਲ ਜੀ ਬਿਲਕੁਲ, Bathinda 'ਚ ਜਿਹੜੀ ਕੜਾਕੇ ਦੀ ਠੰਡ ਪੈ ਰਹੀ ਹੈ, ਲੋਕਾਂ ਦੇ ਕੰਮਕਾਰ 'ਚ ਜਿਹੜਾ ਕਾਫੀ ਅਸਰ ਇੱਥੇ ਪੈਂਦਾ ਦਿਖਾਈ ਦੇ ਰਿਹਾ। ਸਾਡੇ ਨਾਲ ਇੱਕ ਅੰਕਲ ਜੀ ਮੌਜੂਦ ਹੈ, ਗੱਲਬਾਤ ਕਰਦੇ ਆ। ਅੰਕਲ ਜੀ, Bathinda 'ਚ ਕੜਾਕੇ ਦੀ ਠੰਡ ਪੈ ਰਹੀ ਹੈ, ਕੰਮਕਾਰ ਤੇ ਵੀ ਕਾਫੀ ਅਸਰ ਪੈਂਦਾ ਇੱਥੇ ਦਿਖਾਈ ਦੇ ਰਿਹਾ, ਕੀ ਕਹਿਣਾ ਚਾਹੋਗੇ?
ਠੰਡ ਕਾਰਨ ਜੀ ਬੰਦਾ ਕੰਮ ਤੇ ਜਿਹੜਾ ਆਉਣਾ ਗਾ, ਉਹ ਜਿਹੜਾ ਬਹੁਤ ਜ਼ਰੂਰੀ ਕੰਮ ਹੋਊਗਾ ਉਸੇ ਕੰਮ ਵਾਸਤੇ ਹੀ ਆਊਗਾ, ਨਹੀਂ ਤਾਂ ਬੰਦੇ ਰਜਾਈਆਂ 'ਚ ਬੈਠੇ ਹੈਗੇ ਆਪੋ ਆਪਣੇ ਘਰਾਂ 'ਚ, ਘਰਾਂ 'ਚੋਂ ਬਾਹਰ ਨਿਕਲਣਾ ਬਹੁਤ ਔਖਾ ਗਾ।
ਵੀ ਕੜਾਕੇ ਦੀ ਜਿਹੜੀ ਠੰਡ ਪੈ ਰਹੀ ਹੈ, ਵੀ ਲੋਕ ਘਰਾਂ ਚੋਂ ਘੱਟ ਬਾਹਰ ਨਿਕਲ ਰਹੇ ਆ,
ਘੱਟ, ਬਹੁਤ ਘੱਟ ਬਾਹਰ ਨਿਕਲ ਰਹੇ ਆ ਅੱਗੇ।
ਵੀ ਅਨਸਰੇ ਨੂੰ ਬਾਹਰ ਨਿਕਲਣਾ ਪੈ ਰਿਹਾ।
ਹਾਂਜੀ ਹਾਂਜੀ, ਬਿਨਾਂ ਸਰੇ ਤੋਂ ਹੀ ਨਿਕਲਦੇ ਅੱਗੇ। ਹੁਣ ਮੈਂ ਵੀ ਇਸੇ ਕੰਮ ਵਾਸਤੇ ਹੀ ਆਇਆ, ਜ਼ਰੂਰੀ ਕੰਮ ਸੀ ਮੈਨੂੰ, ਮੈਂ ਇਸੇ ਕਰਕੇ ਹੀ ਆਇਆ ਗਾ ਆਪਦੇ ਕੰਮ ਕਰਨ ਵਾਸਤੇ।
ਅੱਜ ਹਲਕੀ ਹਲਕੀ ਬਾਰਿਸ਼ ਵੀ ਹੋਈ ਹੈ, ਕਿਵੇਂ ਦੇਖਦੇ ਹੋ?
ਬਾਰਿਸ਼ ਤਾਂ ਪਈ ਹੋਈ ਹੈ, ਇਹ- ਇਹਦਾ ਇਹ ਨਹੀਂ ਪਤਾ ਲੱਗਦਾ ਵੀ ਧੁੰਦ ਪੈਂਦੀ ਹੈ ਕਿ ਬਾਰਿਸ਼ ਪੈਂਦੀ ਹੈ।
ਵੀ ਕਣਕਾਂ ਦੀ ਫਸਲ ਨੂੰ ਲੈ ਕੇ ਦੇਖੀਏ ਤਾਂ ਇਹ ਬਾਰਿਸ਼ ਕਣਕਾਂ ਲਈ ਠੀਕ ਹੈ?
ਕਣਕਾਂ ਲਈ ਬਹੁਤ ਵਧੀਆ ਜੀ, ਬਹੁਤ ਫਾਇਦੇਮੰਦ ਆ ਫਸਲਾਂ ਵਾਸਤੇ।
ਬਿਲਕੁਲ ਜੀ ਬਿਲਕੁਲ। Bathinda 'ਚ ਕੜਾਕੇ ਦੀ ਪੈ ਰਹੀ ਠੰਡ ਨੂੰ ਲੈ ਕੇ ਆਪਾਂ ਗੱਲਬਾਤ ਕਰ ਰਹੇ ਹਾਂ Bathinda ਦੇ ਲੋਕਾਂ ਨਾਲ। ਇੱਕ ਬਾਈ ਜੀ ਇੱਥੇ ਮੌਜੂਦ ਹੈ, ਚਾਹ ਦਾ ਕੰਮ ਇਹ ਕਰ ਰਹੇ ਹੈ, ਗੱਲਬਾਤ ਕਰਦੇ ਆ। ਬਾਈ ਜੀ, Bathinda 'ਚ ਕੜਾਕੇ ਦੀ ਠੰਡ ਪੈ ਰਹੀ ਹੈ, ਕੰਮਕਾਰ ਤੇ ਕਿੰਨਾ ਕੁ ਅਸਰ ਪਿਆ?
ਕੰਮ ਤੇ ਪੂਰਾ ਹੀ ਅਸਰ ਹੈ ਜੀ। ਹੁਣ ਠੰਡ ਦੇ ਕਾਰਨ ਲੋਕ ਬਾਹਰ ਨਹੀਂ ਨਿਕਲ ਰਹੇ, ਬਾਹਰ ਨਿਕਲ ਕੇ ਬਿਮਾਰ ਹੋਣ ਦਾ, ਖੰਘ ਜ਼ੁਕਾਮ ਹੋਣ ਦਾ ਖਤਰਾ ਹੈ।
ਵੀ ਲੋਕ ਘੱਟ ਬਾਹਰ ਨਿਕਲ ਰਹੇ ਆ, ਜਿਹੜੀ ਕੜਾਕੇ ਦੀ ਠੰਡ ਪੈ ਰਹੀ ਹੈ।
ਬਹੁਤ ਜ਼ਿਆਦਾ ਠੰਡ ਪੈ ਰਹੀ ਹੈ ਇਸ ਵਕਤ, ਥੋੜੀ ਥੋੜੀ ਭੂਰ ਵੀ ਪੈ ਰਹੀ ਹੈ, ਤੁਸੀਂ ਦੇਖ ਹੀ ਰਹੇ ਹੋ ਵੀ ਨਾ ਤਾਂ ਇਹਨੂੰ ਮੀਂਹ ਕਹਿ ਸਕਦੇ, ਨਾ ਇਹਨੂੰ ਧੁੰਦ ਕਹਿ ਸਕਦੇ ਆ, ਪਰ ਠੰਡ ਬਹੁਤ ਜ਼ਿਆਦਾ।
ਵੀ ਲੋਕ ਜਿਵੇਂ ਕੜਾਕੇ ਦੀ ਠੰਡ ਪੈ ਰਹੀ ਹੈ, ਘਰਾਂ ਚੋਂ ਘੱਟ ਬਾਹਰ ਨਿਕਲ ਰਹੇ ਆ।
ਹਾਂਜੀ, ਬਹੁਤ ਜ਼ਿਆਦਾ ਘੱਟ ਨਿਕਲ ਰਹੇ ਆ। ਜੇ ਕਿਸੇ ਨੂੰ ਮਜਬੂਰੀ ਹੈ ਤਾਂ ਨਿਕਲ ਰਿਹਾ, ਨਹੀਂ ਤਾਂ ਜ਼ਿਆਦਾਤਰ ਤਾਂ ਘਰਾਂ 'ਚ ਹੀ।
ਜਿਵੇਂ ਤੁਸੀਂ ਪੁਰਾਣੀ ਤਹਿਸੀਲ Bathinda 'ਚ ਚਾਹ ਦਾ ਕੰਮ ਕਰ ਰਹੇ ਹੋ, ਇੱਥੇ ਤਾਂ ਬਹੁਤ ਕਸਟਮਰ ਹੁੰਦਾ ਹੈ ਚਾਹ ਵਾਲਾ, ਪਰ ਹੁਣ ਤੁਹਾਡੇ ਕੋਲੇ ਕੋਈ ਵੀ ਕਸਟਮਰ ਦਿਖਾਈ ਨਹੀਂ ਦੇ ਰਿਹਾ।
ਤਾਂ ਇਹੀ ਤਾਂ ਰੀਜ਼ਨ ਹੈ ਜੀ ਕਿ ਬਹੁਤ ਜ਼ਿਆਦਾ ਘੱਟ ਆ ਰਹੇ ਆ ਲੋਕ ਬਾਹਰ, ਵੀ ਜਿਹਨੂੰ ਮਜਬੂਰੀ ਹੈ ਉਹੀ ਬਾਹਰ ਆ ਰਿਹਾ ਕੰਮ ਕਰਾਉਣ ਲਈ, ਨਹੀਂ ਤਾਂ ਨਹੀਂ। ਕੰਮ ਤੇ ਕਾਰ ਤੇ ਬਹੁਤ ਅਸਰ ਹੈ।
ਬਿਲਕੁਲ ਜੀ ਬਿਲਕੁਲ। ਕਹਿੰਦੇ ਮਜਬੂਰਨ ਜਿਹੜੇ ਲੋਕ ਹੈ, ਜਿਨ੍ਹਾਂ ਦਾ ਕੋਈ ਜ਼ਰੂਰੀ ਕੰਮ ਹੈ, ਉਹੀ ਲੋਕ ਜਿਹੜੇ ਘਰਾਂ ਚੋਂ ਬਾਹਰ ਨਿਕਲ ਰਹੇ ਹੈ। Bathinda 'ਚ ਪੈ ਰਹੀ ਠੰਡ ਨੂੰ ਲੈ ਕੇ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ। ਤਸਵੀਰਾਂ ਤੁਹਾਨੂੰ ਇਸ ਟਾਈਮ ਪੁਰਾਣੀ ਤਹਿਸੀਲ Bathinda ਦੀਆਂ ਦਿਖਾ ਰਹੇ ਹਾਂ। ਹੋਰ ਵੀ Bathinda ਦੇ ਲੋਕਾਂ ਨਾਲ ਗੱਲਬਾਤ ਕਰਾਂਗੇ। ਇੱਕ ਹੋਰ ਸਾਡੇ ਨਾਲ ਇੱਥੇ ਬਾਈ ਜੀ ਮੌਜੂਦ ਹੈ, ਜਿਨ੍ਹਾਂ ਨੇ ਇੱਕ ਚਾਹ ਦਾ ਅੱਡਾ ਲਗਾਇਆ ਹੋਇਆ ਹੈ। ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਕਹਿਣਾ ਚਾਹੋਗੇ? Bathinda 'ਚ ਕੜਾਕੇ ਦੀ ਠੰਡ ਪੈ ਰਹੀ ਹੈ, ਤੁਸੀਂ ਚਾਹ ਦਾ ਅੱਡਾ ਲਗਾਇਆ ਹੋਇਆ ਹੈ, ਤੁਹਾਡੇ ਕੋਲ ਇੱਕ ਵੀ ਕਸਟਮਰ ਨਹੀਂ ਦਿਖਾਈ ਦੇ ਰਿਹਾ, ਕੀ ਕਹਿਣਾ ਚਾਹੋਗੇ?
और ठंड से लोग बाहर निकलते नहीं सर है, और इधर लोग आएंगे तो हमारी आमदनी होगी, चाय बिके भी, और लोग नहीं आएंगे तो चाय बिकेगी नहीं, खर्चा वही चलता है, आमदनी है नहीं ਸਾਡੇ ਕੋਲੇ।
ਜਿਵੇਂ ਤਹਿਸੀਲ ਦੇ ਤੁਸੀਂ ਬਾਹਰ ਚਾਹ ਦਾ ਅੱਡਾ ਲਗਾਇਆ ਹੋਇਆ, ਤੁਹਾਡੇ ਕੋਲ ਤਾਂ ਬਹੁਤ ਗਾਹਕ ਹੋਣਾ ਚਾਹੀਦਾ, ਪਰ ਤੁਹਾਡੇ ਕੋਲ ਇੱਕ ਵੀ ਗਾਹਕ ਨਹੀਂ ਇੱਥੇ।
ए, एक डेढ़ घंटे से गाहक नहीं है सर, इधर है खाली बैठे हैं।
ਵੀ ਕੜਾਕੇ ਦੀ ਜਿਹੜੀ ਠੰਡ ਪੈ ਰਹੀ ਹੈ, ਲੋਕ ਘਰਾਂ ਚੋਂ ਘੱਟ ਬਾਹਰ ਨਿਕਲ ਰਹੇ ਆ।
हाँ जी, बहुत ਘੱਟ बाहर निकल रहे हैं, और लोग आएंगे तो सादा साधन बनेगा कमाई का, कहीं बनता नहीं।
ਬਿਲਕੁਲ ਜੀ ਬਿਲਕੁਲ, Bathinda 'ਚ ਪੈ ਰਹੀ ਕੜਾਕੇ ਦੀ ਠੰਡ ਨੂੰ ਲੈ ਕੇ Bathinda ਦੇ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ, ਕੰਮਕਾਰ 'ਚ ਇਸ ਦਾ ਕਿਸ- ਕਿੰਨਾ ਕੁ ਜਿਹੜਾ ਅਸਰ ਪਿਆ ਹੈ। ਇੱਕ ਬਾਈ ਜੀ ਸਾਡੇ ਨਾਲ ਹੋਰ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ?
रमेश कुमार।
ਰਮੇਸ਼ ਜੀ, Bathinda 'ਚ ਕੜਾਕੇ ਦੀ ਠੰਡ ਪੈ ਰਹੀ ਹੈ, ਕੰਮਕਾਰ 'ਚ ਕਿੰਨਾ ਕੁ ਅਸਰ ਪਿਆ?
हाँ, पुराने रिकॉर्ड तोड़ दिया जी।
ਜੀ, ਪੁਰਾਣੇ ਰਿਕਾਰਡ ਟੁੱਟ ਗਏ?
हाँ जी, हाँ जी, अब की
ਜਿਵੇਂ ਤੁਸੀਂ ਤਹਿਸੀਲ ਦੇ ਬਾਹਰ ਅੱਡਾ ਲਗਾਇਆ ਹੋਇਆ ਹੈ, ਇੱਥੇ ਤਾਂ ਬਹੁਤ ਗਾਹਕ ਹੁੰਦਾ ਹੈ, ਪਰ ਤੁਹਾਡੇ ਕੋਲ ਇੱਕ ਵੀ ਗਾਹਕ ਦਿਖਾਈ ਨਹੀਂ ਦੇ ਰਿਹਾ।
हाँ, ठंड करके बहुत पुराने रिकॉर्ड तोड़ दिया जी, इस करके आ- आदमी निकल नहीं रहा जी।
ਬਿਲਕੁਲ ਜੀ ਬਿਲਕੁਲ, ਕਹਿੰਦੇ ਕੜਾਕੇ ਦੀ ਜਿਹੜੀ ਠੰਡ ਪੈ ਰਹੀ ਹੈ Bathinda 'ਚ, ਇਸ ਕਾਰਨ ਲੋਕ ਜਿਹੜੇ ਘਰਾਂ 'ਚੋਂ ਬਾਹਰ ਨਹੀਂ ਨਿਕਲ ਰਹੇ। ਤਸਵੀਰਾਂ ਤੁਹਾਨੂੰ ਇਸ ਟਾਈਮ ਪੁਰਾਣੀ ਤਹਿਸੀਲ Bathinda ਦੀਆਂ ਦਿਖਾ ਰਹੇ ਹਾਂ। ਇੱਕ ਸਾਡੇ ਨਾਲ ਆਂਟੀ ਜੀ ਮੌਜੂਦ ਹੈ, ਗੱਲਬਾਤ ਕਰਦੇ ਆ। ਇਹਨਾਂ ਨੇ ਖਾਣ ਪੀਣ ਦੀ ਜਿਹੜੀ ਸਟਾਲ ਲਗਾਈ ਹੋਈ ਹੈ ਇੱਥੇ। ਆਂਟੀ ਜੀ, Bathinda 'ਚ ਕੜਾਕੇ ਦੀ ਠੰਡ ਪੈ ਰਹੀ ਹੈ, ਕੰਮਕਾਰ ਤੇ ਕਿੰਨਾ ਕੁ ਅਸਰ ਪਿਆ ਇਹਦਾ?
ਬਹੁਤ ਪਿਆ ਜੀ, ਬਹੁਤ ਪਿਆ ਜੀ, ਅਸਰ ਬਹੁਤ ਪਿਆ। ਹਾਂਜੀ, ਇੱਕੇ ਦਮ ਠੰਡ ਹੋ ਗਈ। ਅਸਰ ਹਾਂ, ਗਾਹਕ ਬਹੁਤ ਘੱਟ ਪੈਂਦਾ ਜੀ।
ਵੀ ਗਾਹਕੀ ਬਹੁਤ ਘੱਟ ਹੈ।
ਹਾਂਜੀ।
ਤੇ ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਹੋ?
ਛੇ ਮਹੀਨੇ ਹੋ ਗਏ, ਛੇ ਸੱਤ ਮਹੀਨੇ।
ਪਹਿਲਾਂ ਠੀਕ ਸੀ ਕੰਮ?
ਹਾਂਜੀ।
ਵੀ ਹੁਣ ਲੋਕ ਠੰਡ ਕਾਰਨ ਘੱਟ ਨਿਕਲਦੇ ਆ ਘਰੋਂ।
ਨਿਕਲਦੇ, ਹਾਂਜੀ, ਲੋਕ ਬਹੁਤ ਜ਼ਿਆਦਾ ਘੱਟ ਨਿਕਲਦੇ।
ਹਾਂਜੀ, ਕੰਮਕਾਰ ਤੇ ਕਿੰਨਾ ਕੁ ਅਸਰ ਪਿਆ ਭੈਣ ਜੀ?
ਹਾਂਜੀ ਵੀਰੇ, ਵਧੀਆ ਅਸਰ ਪਿਆ ਹੈਗਾ ਕੰਮ ਤੇ ਠੰਡ ਕਰਕੇ। ਇੱਕਦਮ ਠੰਡ ਪੈ ਗਈ ਨਾ, ਇਸ ਕਰਕੇ। ਪਹਿਲਾਂ ਬਹੁਤ।
ਜਿਵੇਂ ਤੁਸੀਂ ਤਹਿਸੀਲ ਕੋਲੇ ਕੰਮ ਕਰ ਰਹੇ ਹੈਗੇ ਹੋ, ਇੱਥੇ ਤਾਂ ਬਹੁਤ ਗਾਹਕ ਹੁੰਦਾ ਹੈ। ਹੁਣ ਤੁਹਾਡੇ ਕੋਲੇ ਅਸੀਂ ਦੇਖਿਆ ਵੀ ਇੱਕ ਵੀ ਕਸਟਮਰ ਨਹੀਂ ਹੈ।
ਹਾਂਜੀ।
ਵੀ ਇਹ ਠੰਡ ਕਾਰਨ ਹੀ ਹੈ?
ਹਾਂਜੀ, ਠੰਡ ਕਾਰਨ ਹੀ ਹੈ।
ਉਹ ਕੰਮ ਠੀਕ ਹੁੰਦਾ ਸੀ ਪਹਿਲਾਂ?
ਹਾਂਜੀ, ਵੈਸੇ ਠੀਕ ਹੈ।
ਬਿਲਕੁਲ ਜੀ ਬਿਲਕੁਲ, Bathinda 'ਚ ਪੈ ਰਹੀ ਕੜਾਕੇ ਦੀ ਠੰਡ ਕਾਰਨ ਲੋਕਾਂ ਦੇ ਕੰਮਕਾਰ 'ਚ ਕਾਫੀ ਜਿਹੜਾ ਅਸਰ ਪੈਂਦਾ ਇੱਥੇ ਦਿਖਾਈ ਦੇ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ Bathinda ਦਾ ਮੌਸਮ ਜਿਹੜਾ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦਾ ਜਿਹੜਾ ਨਜ਼ਰ ਆਵੇਗਾ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, Dainik Savera ਟੀਵੀ, Bathinda.